ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਬੜਾ ਪਿਆਰਾ ਗੀਤ ਲੈ ਕੇ ਆਈ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੀ ਦੀ ਡੋਲੀ ਤੁਰਦੀ ਹੈ ਤਾਂ ਉਹ ਕੀ ਕਹਿੰਦੀ ਹੈ, ਉਹਦੇ ਆਪਦੇ ਮਨ ਦੇ ਵਲਵਲਿਆਂ ਨੂੰ ਗੀਤ ਰਾਹੀਂ ਕੱਢਦੀ ਹੈ। ਬਹੁਤ ਸੋਹਣੀਆਂ ਲਾਈਨਾਂ ਨੇ, ਸਾਰਾ ਸੁਣਿਓ, ਫੇਰ ਹੀ ਥੋੜ੍ਹਾ ਲਿੰਕ ਜਿਹਾ ਬਣਦਾ ਹੁੰਦਾ। ਸੋ ਮਾਣੋ ਆਨੰਦ। ਦਿਨ ਢਲ ਗਿਆ ਬਾਬਲਾ ਵੇ, ਢਲ ਗਏ ਅੰਬਰਾਂ ਤੋਂ ਪਰਛਾਵੇਂ ਵੇ। ਦਿਨ ਢਲ ਗਿਆ ਬਾਬਲਾ ਵੇ, ਢਲ ਗਏ ਅੰਬਰਾਂ ਤੋਂ ਪਰਛਾਵੇਂ। ਧੀ ਤੁਰਦੀ ਜਾਂਦੀ ਐ, ਹੁਣ ਤੂੰ ਕੀਨੂੰ ਲਾਡ ਲਡਾਵੇਂ ਵੇ। ਧੀ ਤੁਰਦੀ ਜਾਂਦੀ ਐ, ਹੁਣ ਤੂੰ ਕੀਨੂੰ ਲਾਡ ਲਡਾਵੇਂ। ਤੁਰ ਹੌਲੀ ਹੌਲੀ ਨੀ ਧੀਏ, ਹੁਣ ਨਾ ਰਹੀਂ ਖਲੋਤੀ ਨੀ। ਤੁਰ ਹੌਲੀ ਹੌਲੀ ਨੀ ਧੀਏ, ਹੁਣ ਨਾ ਰਹੀਂ ਖਲੋਤੀ। ਮੇਰੇ ਲਾਡ ਲਡਾਵਣ ਨੂੰ ਮੇਰੇ ਕੋਲ ਰਹੂਗੀ ਪੋਤੀ। ਮੇਰੇ ਲਾਡ ਲਡਾਵਣ ਨੂੰ ਮੇਰੇ ਕੋਲ ਰਹੂਗੀ ਪੋਤੀ। ਹੁਣ ਤੋਰ ਕੇ ਬੇਟੀ ਨੂੰ, ਹੁਣ ਹੁਣ ਪੁੱਛਦੀ ਆਂ ਅਮੜੀ ਨੂੰ, ਨੀ ਕਿਉਂ ਰੋਕ ਰਹੀ ਤੂੰ ਛੱਲਾਂ ਨੀ। ਹੁਣ ਪੁੱਛਦੀ ਆਂ ਅਮੜੀ ਨੂੰ, ਨੀ ਕਿਉਂ ਰੋਕ ਰਹੀ ਤੂੰ ਛੱਲਾਂ। ਹੁਣ ਤੋਰ ਕੇ ਲਾਡੋ ਨੂੰ ਕੀਹਦੇ ਨਾਲ ਕਰੇਂਗੀ ਗੱਲਾਂ ਮਾਂ। ਹੁਣ ਤੋਰ ਕੇ ਲਾਡੋ ਨੂੰ ਕੀਹਦੇ ਨਾਲ ਕਰੇਂਗੀ ਗੱਲਾਂ।
ਹੁਣ ਤੋਂ ਜਦ ਤੁਰ ਜਾ ਨੀ ਧੀਏ, ਸਾਡੇ ਖਾਲੀ ਹੋ ਗਏ ਬਸਤੇ ਨੀ ਜਾ। ਤੁਰ ਜਾ ਨੀ ਧੀਏ, ਸਾਡੇ ਖਾਲੀ ਹੋ ਗਏ ਬਸਤੇ। ਬਹਿ ਵਿੱਚ ਦਰਵਾਜ਼ੇ ਦੇ ਤੇਰੇ ਨਿੱਤ ਦੇਖੂੰਗੀ ਰਸਤੇ ਨੀ ਜਾ। ਬੈਠ ਦਰਵਾਜ਼ੇ ਦੇ ਤੇਰੇ ਨਿੱਤ ਦੇਖੂੰਗੀ ਰਸਤੇ। ਦਿਨ ਢਲ ਗਿਆ ਵੀਰ ਨਾ ਵੇ, ਢਲ ਗਏ ਅੰਬਰਾਂ ਤੋਂ ਪਰਛਾਵੇਂ ਵੇ। ਦਿਨ ਢਲ ਗਿਆ ਵੀਰ ਨਾ ਵੇ, ਢਲ ਗਏ ਅੰਬਰਾਂ ਤੋਂ ਪਰਛਾਵੇਂ। ਭੈਣ ਤੁਰਦੀ ਜਾਂਦੀ ਐ, ਹੁਣ ਤੂੰ ਕੀਨੂੰ ਲਾਡ ਲਡਾਵੇਂ ਵੇ। ਭੈਣ ਤੁਰਦੀ ਜਾਂਦੀ ਐ, ਹੁਣ ਤੂੰ ਕੀਨੂੰ ਲਾਡ ਲਡਾਵੇਂ। ਤੁਰ ਹੌਲੀ ਹੌਲੀ ਨੀ ਭੈਣੇ, ਨਾ ਕਰ ਐਨੀ ਕਾਹਲੀ ਨੀ। ਤੁਰ ਹੌਲੀ ਹੌਲੀ ਨੀ ਭੈਣੇ, ਨਾ ਕਰ ਐਨੀ ਕਾਹਲੀ। ਨਿੱਤ ਪੈਣਗੇ ਭੁਲੇਖੇ ਨੀ, ਤੇਰੀ ਯਾਦ ਆਊਗੀ ਬਾਹਲੀ ਨੀ। ਨਿੱਤ ਪੈਣਗੇ ਭੁਲੇਖੇ ਨੀ, ਤੇਰੀ ਯਾਦ ਆਊਗੀ ਬਾਹਲੀ। ਤੈਨੂੰ ਪੁੱਛਦੀ ਆਂ ਨੀ ਭਾਬੋ ਨੀ, ਕਿਉਂ ਰੋਕ ਰਹੀ ਤੂੰ ਛੱਲਾਂ? ਮੈਂ ਤੈਨੂੰ ਪੁੱਛਦੀ ਆਂ ਨੀ ਭਾਬੋ ਨੀ, ਕਿਉਂ ਰੋਕ ਰਹੀ ਤੂੰ ਛੱਲਾਂ? ਹੁਣ ਤੋਰ ਨਨਾਣਾਂ ਨੂੰ, ਕੀਹਦੇ ਨਾਲ ਕਰੇਂਗੀ ਗੱਲਾਂ ਨੀ। ਹੁਣ ਤੋਰ ਨਨਾਣਾਂ ਨੂੰ, ਕੀਹਦੇ ਨਾਲ ਕਰੇਂਗੀ ਗੱਲਾਂ?
ਜਾ ਤੁਰ ਜਾ ਨੀ ਨਣਦੇ, ਮੇਰਾ ਜ਼ੋਰ ਚੱਲੇ ਨਾ ਕਾਈ ਨੀ। ਜਾ ਤੁਰ ਜਾ ਨੀ ਨਣਦੇ, ਮੇਰਾ ਜ਼ੋਰ ਚੱਲੇ ਨਾ ਕਾਈ। ਇਹ ਜਗਤ ਰਵੀਰਾ ਨੀ, ਮੈਂ ਵੀ ਪੇਕੇ ਛੱਡ ਕੇ ਆਈ ਨੀ। ਇਹ ਜਗਤ ਰਵੀਰਾ ਨੀ, ਮੈਂ ਵੀ ਪੇਕੇ ਛੱਡ ਕੇ ਆਈ। ਧੰਨਵਾਦ ਜੀ।